ਪਿਛਲੇ 16 ਸਾਲਾਂ ਤੋਂ ਪੱਕੇ ਹੋਣ ਦੀ ਉਡੀਕ ਦੇ ਵਿੱਚ ਨਰੇਗਾ ਮੁਲਾਜ਼ਮਾਂ ਵੱਲੋਂ ਪਿਛਲੇ ਦਿਨਾਂ ਤੋਂ ਕਲਮ ਛੋੜੋ ਹੜਤਾਲ ਕੀਤੀ ਗਈ ਸੀ, ਜਿਸ ਤੋਂ ਬਾਅਦ ਪੂਰੇ punjab ਪੱਧਰ ਵਿੱਚ ਪ੍ਰਦਰਸ਼ਨ ਕੀਤੇ ਗਏ। ਇਸ ਦੇ ਚਲਦੇ ਹੀ fatehgarhsahib ਦੇ ਵਿੱਚ ਵੀ ਨਰੇਗਾ ਕੱਚੇ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਦੇ ਲਾਰਿਆਂ ਦੀ ਪੰਡ ਫੂਕ ਮਾਰਚ ਜੋਤੀ ਸਰੂਪ ਮੋੜ ਤੋਂ ਕੱਢਿਆ ਗਿਆ ਅਤੇ ਇਹ ਮਾਰਚ ਪ੍ਰਬੰਧਕੀ ਕਲਾਂ ਪਹੁੰਚ ਕੇ ਸਰਕਾਰ ਦੇ ਲਾਰਿਆਂ ਦੀ ਪੰਡ ਫੂਕ ਖਤਮ ਹੋਇਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਸਾਡੇ ਨਾਲ ਲਾਰੇ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ, ਜਿਸ ਦੇ ਰੋਸ ਵਜੋਂ ਅਸੀਂ ਅੱਜ ਪੂਰੇ punjab ਦੇ ਵਿੱਚ ਰੋਸ ਮਾਰਚ ਵੀ ਕਰ ਰਹੇ ਹਾਂ ਅਤੇ ਨਾਲ ਹੀ ਸਰਕਾਰ ਦੇ ਵਾਅਦਿਆਂ ਦੀ ਪੰਡ ਫੂਕੀ ਗਈ ਹੈ।
ਪ੍ਰਧਾਨ ਨਰੇਗਾ ਕਰਮਚਾਰੀ ਯੂਨੀਅਨ fatehgarhsahib, ਜੋ ਪਿਛਲੇ ਦਿਨ ਤੋਂ ਸਾਡਾ 5 ਤਰੀਕ ਤੋਂ ਜਿਹੜਾ ਲਗਾਤਾਰ ਹੈ ਕਲਮ ਛੋੜ ਹੜਤਾਲ ਚੱਲ ਰਹੀ ਸੀ ਬਲਾਕ ਪੱਧਰ ਤੇ, ਤੋਂ ਉਸ ਤੋਂ ਪਰੰਤੂ ਪਰ ਕੋਈ ਵੀ ਜਿਹੜੀ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਜਿਹੜੀ ਕੋਈ ਮੀਟਿੰਗ ਨਹੀਂ ਲਿੱਤੀ ਗਈ, ਜਿਸ ਦੇ ਰੋਸ ਵਜੋਂ ਅੱਜ ਪੂਰੇ punjab ਦੇ ਵਿੱਚ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਹੈ ਤੇ ਨਾਲ ਜੋ ਸਰਕਾਰ ਦੀ ਵਾਅਦਿਆਂ ਦੀ ਪੰਡ ਹੈ ਜਿਹੜੀ ਅੱਜ ਉਹ ਫੂਕੀ ਗਈ ਹੈ ਜ਼ਿਲ੍ਹਾ ਪੱਧਰ ਤੇ, ਤਾਂ ਜੋ ਇਹ ਹੈ ਵੀ ਸਰਕਾਰ ਨੂੰ ਅਸੀਂ ਦੱਸ ਸਕੀਏ ਵੀ ਜੋ ਅਸੀਂ 16 ਸਾਲ ਤੋਂ ਜਿਹੜੇ ਮਨਰੇਗਾ ਕਰਮਚਾਰੀ ਮੁਲਾਜ਼ਮ ਨੇ ਜਿਹੜੇ ਉਹ ਕੱਚੇ ਨੇ, ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀਗੇ ਵੀ ਅਸੀਂ ਆਉਣ ਸਾਰ ਹੀ ਜਿਹੜੇ ਮੁਲਾਜ਼ਮ ਨੇ ਉਹ ਪੱਕੇ ਕਰਾਂਗੇ, ਪਰੰਤੂ ਹੁਣ ਤੱਕ ਕੋਈ ਨਹੀਂ ਹੋਇਆ। ਜੇਕਰ ਹੁਣ ਵੀ ਕੋਈ ਮੀਟਿੰਗ ਨਾ ਲਿੱਤੀ ਗਈ ਤਾਂ ਜਿਹੜਾ ਸਟੇਟ ਕਮੇਟੀ ਦੇ ਪੱਧਰ ਤੇ ਜੋ ਮੈਸੇਜ ਆਊਗਾ ਉਸ ਦੇ ਅਕੋਰਡਿੰਗ ਹੀ ਅਸੀਂ ਜਿਹੜਾ ਅਗਲੀ ਰਣਨੀਤੀ ਹੈ ਜਿਹੜੀ ਉਹ ਲਿਖਾਂਗੇ ਤੇ ਪ੍ਰੈਸ ਦੇ ਜ਼ਰੀਏ ਅਸੀਂ ਇਹ ਜਿਹੜਾ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਜਿਹੜਾ ਹੱਲ ਆ ਉਹ ਸਾਡਾ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਵੇ। ਵਿਕਾਸ ਦੇ ਕੰਮ ਨੇ ਜਿਹੜੇ ਉਹ ਸਾਰੇ ਮਨਰੇਗਾ ਦੇ ਥਰੂ ਹੋ ਰਹੇ ਨੇ, ਚਾਹੇ ਉਹ ਪਲੇਗਰਾਊਂਡ ਨੇ, ਆਂਗਣਵਾੜੀਆਂ ਨੇ, ਕੋਈ ਰਸਤੇ ਨੇ, ਕੋਈ ਗੰਦੇ ਪਾਣੀ ਦਾ ਜਾਂ ਜੋ ਵੀ ਕੰਮ ਹੈਗੇ ਨੇ ਸਾਰੇ ਮਨਰੇਗਾ ਦੇ ਥਰੂ ਹੋ ਰਹੇ ਨੇ।
ਵੀ ਨਰੇਗਾ ਮੁਲਾਜ਼ਮਾਂ ਦਾ ਜੋ ਇਹ ਧਰਨਾ ਹੈ, ਅਸੀਂ 16 ਸਾਲ ਤੋਂ ਮਤਲਬ ਕਿ ਨਰੇਗਾ ਦੇ ਵਿੱਚ ਕੰਮ ਕਰ ਰਹੇ ਹਾਂ। 16 ਸਾਲ ਤੋਂ ਕਈ ਮੁਲਾਜ਼ਮ ਤਾਂ ਓਵਰੇਜ ਵੀ ਹੋ ਗਏ ਆ, ਬਟ ਸਾਨੂੰ ਹਾਲੇ ਤੱਕ ਪੱਕੇ ਨਹੀਂ ਕੀਤਾ ਗਿਆ। ਹਰ ਵਾਰ ਸਾਨੂੰ ਇਹੀ ਲਾਰਾ ਲਾ ਦਿੱਤਾ ਜਾਂਦਾ। ਅਸੀਂ ਹਰ ਵਾਰ ਧਰਨਾ ਲਾਇਆ, ਸਾਨੂੰ ਇਹੀ ਲਾਰਾ ਲਾ ਕੇ ਉਠਾ ਦਿੱਤਾ ਜਾਂਦਾ ਕਿ ਤੁਹਾਨੂੰ ਮਤਲਬ ਕਿ ਹਫ਼ਤੇ ਦੇ ਵਿੱਚ ਜਾਂ ਤੁਹਾਨੂੰ ਨਿਯੁਕਤੀ ਪੱਤਰ ਜਾਂ ਮਹੀਨੇ ਦੇ ਵਿੱਚ ਦੇ ਦਿੱਤਾ ਜਾਵੇਗਾ, ਪਰ ਇਹ ਲਾਰੇ ਲਾਰੇ ਹੀ ਰਹੇ ਕਿ ਅਸੀਂ ਹਾਲੇ ਤੱਕ ਕੱਚੇ ਹੀ ਹਾਂ। ਤਾਂ ਮਤਲਬ ਕਿ ਕੁਝ ਮੁਲਾਜ਼ਮ ਸਾਡੇ ਓਵਰਵੇਜ ਵੀ ਹੋ ਰਹੇ ਆ, ਬਟ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ।
ਕੀ ਮੰਗ ਕਰਦੇ?
ਹਾਂਜੀ, ਸਾਡੀ ਪੱਕੇ ਹੋਣ ਦੀ ਮੰਗ ਹੈ।
Aone punjabi tv ਲਈ fatehgarhsahib ਤੋਂ ਸਾਹਿਬ ਮੜਕਨ ਦੀ ਰਿਪੋਰਟ। ਪਿਛਲੇ 16 ਸਾਲਾਂ ਤੋਂ ਪੱਕੇ ਹੋਣ ਦੀ ਉਡੀਕ ਦੇ ਵਿੱਚ ਨਰੇਗਾ ਮੁਲਾਜ਼ਮਾਂ ਵੱਲੋਂ ਪਿਛਲੇ ਦਿਨਾਂ ਤੋਂ ਕਲਮ ਛੋੜੋ ਹੜਤਾਲ ਕੀਤੀ ਗਈ ਸੀ, ਜਿਸ ਤੋਂ ਬਾਅਦ ਪੂਰੇ punjab ਪੱਧਰ ਵਿੱਚ ਪ੍ਰਦਰਸ਼ਨ ਕੀਤੇ ਗਏ। ਇਸ ਦੇ ਚਲਦੇ ਹੀ fatehgarhsahib ਦੇ ਵਿੱਚ ਵੀ ਨਰੇਗਾ ਕੱਚੇ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਦੇ ਲਾਰਿਆਂ ਦੀ ਪੰਡ ਫੂਕ ਮਾਰਚ ਜੋਤੀ ਸਰੂਪ ਮੋੜ ਤੋਂ ਕੱਢਿਆ ਗਿਆ ਅਤੇ ਇਹ ਮਾਰਚ ਪ੍ਰਬੰਧਕੀ ਕਲਾਂ ਪਹੁੰਚ ਕੇ ਸਰਕਾਰ ਦੇ ਲਾਰਿਆਂ ਦੀ ਪੰਡ ਫੂਕ ਖਤਮ ਹੋਇਆ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਸਾਡੇ ਨਾਲ ਲਾਰੇ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ, ਜਿਸ ਦੇ ਰੋਸ ਵਜੋਂ ਅਸੀਂ ਅੱਜ ਪੂਰੇ punjab ਦੇ ਵਿੱਚ ਰੋਸ ਮਾਰਚ ਵੀ ਕਰ ਰਹੇ ਹਾਂ ਅਤੇ ਨਾਲ ਹੀ ਸਰਕਾਰ ਦੇ ਵਾਅਦਿਆਂ ਦੀ ਪੰਡ ਫੂਕੀ ਗਈ ਹੈ।
ਪ੍ਰਧਾਨ ਨਰੇਗਾ ਕਰਮਚਾਰੀ ਯੂਨੀਅਨ fatehgarhsahib, ਜੋ ਪਿਛਲੇ ਦਿਨ ਤੋਂ ਸਾਡਾ 5 ਤਰੀਕ ਤੋਂ ਜਿਹੜਾ ਲਗਾਤਾਰ ਹੈ ਕਲਮ ਛੋੜ ਹੜਤਾਲ ਚੱਲ ਰਹੀ ਸੀ ਬਲਾਕ ਪੱਧਰ ਤੇ, ਤੋਂ ਉਸ ਤੋਂ ਪਰੰਤੂ ਪਰ ਕੋਈ ਵੀ ਜਿਹੜੀ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਜਿਹੜੀ ਕੋਈ ਮੀਟਿੰਗ ਨਹੀਂ ਲਿੱਤੀ ਗਈ, ਜਿਸ ਦੇ ਰੋਸ ਵਜੋਂ ਅੱਜ ਪੂਰੇ punjab ਦੇ ਵਿੱਚ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਹੈ ਤੇ ਨਾਲ ਹੈ ਜੋ ਸਰਕਾਰ ਦੀ ਵਾਅਦਿਆਂ ਦੀ ਪੰਡ ਹੈ ਜਿਹੜੀ ਅੱਜ ਉਹ ਫੂਕੀ ਗਈ ਹੈ ਜ਼ਿਲ੍ਹਾ ਪੱਧਰ ਤੇ, ਤਾਂ ਜੋ ਇਹ ਹੈ ਵੀ ਸਰਕਾਰ ਨੂੰ ਅਸੀਂ ਦੱਸ ਸਕੀਏ ਵੀ ਜੋ ਅਸੀਂ 16 ਸਾਲ ਤੋਂ ਜਿਹੜੇ ਮਨਰੇਗਾ ਕਰਮਚਾਰੀ ਮੁਲਾਜ਼ਮ ਨੇ ਜਿਹੜੇ ਉਹ ਕੱਚੇ ਨੇ, ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀਗੇ ਵੀ ਅਸੀਂ ਆਉਣ ਸਾਰ ਹੀ ਜਿਹੜੇ ਮੁਲਾਜ਼ਮ ਨੇ ਉਹ ਪੱਕੇ ਕਰਾਂਗੇ, ਪਰੰਤੂ ਹੁਣ ਤੱਕ ਕੋਈ ਨਹੀਂ ਹੋਇਆ। ਜੇਕਰ ਮਨ ਹੁਣ ਵੀ ਕੋਈ ਮੀਟਿੰਗ ਨਾ ਲਿੱਤੀ ਗਈ ਤਾਂ ਜਿਹੜਾ ਸਟੇਟ ਕਮੇਟੀ ਦੇ ਪੱਧਰ ਤੇ ਜੋ ਮੈਸੇਜ ਆਊਗਾ ਉਸ ਦੇ ਅਕੋਰਡਿੰਗ ਹੀ ਅਸੀਂ ਜਿਹੜਾ ਅਗਲੀ ਰਣਨੀਤੀ ਹੈ ਜਿਹੜੀ ਉਹ ਲਿਖਾਂਗੇ ਤੇ ਪ੍ਰੈਸ ਦੇ ਜ਼ਰੀਏ ਅਸੀਂ ਇਹ ਜਿਹੜਾ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਜਿਹੜਾ ਹੱਲ ਆ ਉਹ ਸਾਡਾ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਵੇ। ਵਿਕਾਸ ਦੇ ਕੰਮ ਨੇ ਜਿਹੜੇ ਉਹ ਸਾਰੇ ਮਨਰੇਗਾ ਦੇ ਥਰੂ ਹੋ ਰਹੇ ਨੇ, ਚਾਹੇ ਉਹ ਪਲੇਗਰਾਉਂਡ ਨੇ, ਆਂਗਣਵਾੜੀਆਂ ਨੇ, ਕੋਈ ਰਸਤੇ ਨੇ, ਕੋਈ ਗੰਦੇ ਪਾਣੀ ਦਾ ਜਾਂ ਜੋ ਵੀ ਕੰਮ ਹੈਗੇ ਨੇ ਸਾਰੇ ਉਹ ਮਨਰੇਗਾ ਦੇ ਥਰੂ ਹੋ ਰਹੇ ਨੇ।
ਵੀ ਨਰੇਗਾ ਮੁਲਾਜ਼ਮਾਂ ਦਾ ਜੋ ਇਹ ਧਰਨਾ ਹੈ, ਅਸੀਂ 16 ਸਾਲ ਤੋਂ ਮਤਲਬ ਕਿ ਨਰੇਗਾ ਦੇ ਵਿੱਚ ਕੰਮ ਕਰ ਰਹੇ ਹਾਂ। 16 ਸਾਲ ਤੋਂ ਕਈ ਮੁਲਾਜ਼ਮ ਤਾਂ ਓਵਰੇਜ ਵੀ ਹੋ ਗਏ ਆ, ਬਟ ਸਾਨੂੰ ਹਾਲੇ ਤੱਕ ਪੱਕੇ ਨਹੀਂ ਕੀਤਾ ਗਿਆ। ਹਰ ਵਾਰ ਸਾਨੂੰ ਇਹੀ ਲਾਰਾ ਲਾ ਦਿੱਤਾ ਜਾਂਦਾ। ਅਸੀਂ ਹਰ ਵਾਰ ਧਰਨਾ ਲਾਇਆ, ਸਾਨੂੰ ਇਹੀ ਲਾਰਾ ਲਾ ਕੇ ਉਠਾ ਦਿੱਤਾ ਜਾਂਦਾ ਕਿ ਤੁਹਾਨੂੰ ਮਤਲਬ ਕਿ ਹਫਤੇ ਦੇ ਵਿੱਚ ਜਾਂ ਤੁਹਾਨੂੰ ਨਿਯੁਕਤੀ ਪੱਤਰ ਜਾਂ ਮਹੀਨੇ ਦੇ ਵਿੱਚ ਦੇ ਦਿੱਤਾ ਜਾਵੇਗਾ, ਪਰ ਇਹ ਲਾਰੇ ਲਾਰੇ ਹੀ ਰਹੇ ਕਿ ਅਸੀਂ ਹਾਲੇ ਤੱਕ ਕੱਚੇ ਹੀ ਹਾਂ। ਤਾਂ ਮਤਲਬ ਕਿ ਕੁਝ ਮੁਲਾਜ਼ਮ ਸਾਡੇ ਓਵਰਵੇਜ ਵੀ ਹੋ ਰਹੇ ਆ, ਬਟ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ।
ਕੀ ਮੰਗ ਹੈ?
ਹਾਂਜੀ, ਸਾਡੀ ਪੱਕੇ ਹੋਣ ਦੀ ਮੰਗ ਹੈ।
Aone punjabi TV ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ।